ਬਹੁਤ ਘੱਟ ਇਦਾਂ ਦੇ ਮੈਂ ਇਨਸਾਨ ਦੇਖੇ ਆ ਜਿਹੜੇ ਕਿ ਰੂਹ ਤੋਂ ਕਰਨ। ਮੈਂ ਮਤਲਬ ਇਦਾਂ ਦੇ ਮਾਪੇ ਦੇਖਣਾ ਚਾਹੂੰਗੀ ਕਿ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ।
ਵਾਹਿਗੁਰੂ, ਇਹਨਾਂ ਦਾ ਪੈਰ ਗਲਿਆ ਪਿਆ ਦੇਖੋ, ਪੱਟੀ ਕਰਾਉਣ ਵਾਸਤੇ ਪੈਸੇ ਹੈ ਨਹੀਂ।
ਜੇ ਦਾਨੀ ਬਣਨਾ ਨਾ, ਫਿਰ ਵੀ ਸੋਚ ਸਮਝ ਕੇ ਬਣਨਾ, ਤਾਂ ਆਪਣੇ ਆਪ ਨੂੰ ਰੋਕ ਕੇ ਰੱਖੋ।
ਹਾਂ ਜੀ,
ਜਿਹੜਾ ਸਾਧਨ ਤੁਸੀਂ ਕਰ ਰਹੇ ਹੋ, ਜਿਹੜੇ ਦਿਮਾਗ ਨਾਲ ਤੁਸੀਂ ਕਰ ਰਹੇ ਹੋ, ਕੀਪ it up.
ਤੁਸੀਂ ਕਿੱਥੋਂ ਆਏ ਹੋ?
ਆਪਾਂ ਯੂ ਐਸ ਏ ਤੋਂ ਆਏ ਹਾਂ, ਕੈਲੀਫੋਰਨੀਆ ਤੋਂ, ਬੇਕਰਸਫੀਲਡ।
ਮੈਂ ਬੇਸਿਕਲੀ ਕਹਿੰਦਾ ਹੁੰਦਾ ਕਿ ਐਨ ਆਰ ਆਈਆਂ ਕਰਕੇ ਪੰਜਾਬ ਬਚਿਆ ਹੋਇਆ, ਤੇ ਤੁਸੀਂ ਇੱਕ ਐਨ ਆਰ ਆਈ ਹੋ, ਇੱਥੇ ਬੈਠੇ ਹੋ ਬੜੀ ਦੇਰ ਤੋਂ, Ek Zaria ਫਾਊਂਡੇਸ਼ਨ ਦੇ ਕੋਲ ਦੇਖ ਰਹੇ ਹੋ ਕਿਵੇਂ ਕੰਮ ਹੋ ਰਿਹਾ, ਕੀ ਫੀਲ ਕਰਦੇ ਹੋ ਐਜ਼ ਪੰਜਾਬ ਨੂੰ? ਤੁਸੀਂ ਚਲੋ ਬਹੁਤ ਪਿਆਰ ਕਰਦੇ ਹੋ, ਤਾਂ ਹੀ ਇੰਨੀ ਮਿਹਨਤਾਂ ਨਾਲ ਉੱਥੇ ਪੈਸਾ ਕਮਾ ਕੇ ਇੰਡੀਆ ਇਹਨਾਂ ਲੋਕਾਂ ਤੇ ਡੋਨੇਟ ਕਰਨ ਲਈ ਤੁਸੀਂ ਆਉਂਦੇ ਹੋ। ਇੱਥੇ ਬਹਿ ਕੇ ਕੀ ਫੀਲ ਕਰ ਰਹੇ ਹੋ?
ਮੈਂ ਇਹ ਦੇਖ ਰਹੀ ਹਾਂ ਕਿ ਜੜ ਤੱਕ ਆਪਾਂ ਜਾ ਰਹੇ ਹਾਂ।
ਹੂੰ
ਇਹ ਬਹੁਤ ਵੱਡੀ ਗੱਲ ਹੈ ਕਿ ਉੱਦਾਂ ਹੀ ਨਹੀਂ ਹੈ ਕਿ ਉੱਪਰ ਉੱਪਰੋਂ ਕੋਈ ਦੱਸ ਗਿਆ, ਤੁਸੀਂ ਜੜ ਤੱਕ ਜਾ ਰਹੇ ਹੋ, ਰਿਪੋਰਟਸ ਪੜ੍ਹ ਰਹੇ ਹੋ। ਤੇ ਬਾਕੀ ਤੁਹਾਡੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਘੱਟ ਇਦਾਂ ਦੇ ਮੈਂ ਇਨਸਾਨ ਦੇਖੇ ਆ ਜਿਹੜੇ ਕਿ ਰੂਹ ਤੋਂ ਕਰਨ।
ਨਹੀਂ ਨਹੀਂ ਭੈਣੇ, ਇਹ ਤੁਹਾਡਾ ਬੜੱਪਨ ਹੈ। ਅੱਜ ਬਹੁਤ ਜ਼ਿਆਦਾ ਪੇਸ਼ੈਂਟਸ ਦੀ ਹੈਲਪ ਕਰਨ ਲਈ ਇਹ ਭੈਣ ਦਾ ਪਰਿਵਾਰ ਆਇਆ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਸਿਰਫ ਅਨਮੋਲ ਨੂੰ ਨਾ ਦੇਖਿਆ ਕਰੋ, ਮੇਰੇ ਵਰਗੇ ਮੇਰੇ ਤੋਂ ਬੈਟਰ ਹੀ ਨੇ ਸਾਰੇ। ਲੱਖਾਂ ਕਰੋੜਾਂ ਦੁਨੀਆ ਦੁਨੀਆ ਦੇ ਵਿੱਚ ਜਿਹੜੀ ਇੱਕ ਆਵਾਜ਼ ਤੇ ਕੁਝ ਵੀ ਕਰ ਸਕਦੀਆਂ ਨੇ ਹੈਲਪ ਕਰਨ ਲਈ, ਚਾਹੇ ਉਹ ਫਾਈਨੈਂਸ਼ੀਅਲੀ, ਚਾਹੇ ਉਹ ਫਿਜ਼ੀਕਲੀ, ਚਾਹੇ ਉਹ ਮੈਂਟਲੀ। ਅੱਜ ਲੋਕ ਕਹਿੰਦੇ ਨੇ ਨਾ ਕਿਸੇ ਕੋਲ ਕਿਸੇ ਲਈ ਸਮਾਂ ਨਹੀਂ, ਪਰ ਨਹੀਂ, ਬੜੇ ਲੋਕ ਨੇ ਜਿਨ੍ਹਾਂ ਕੋਲ ਲੋਕਾਂ ਲਈ ਸਮਾਂ ਹੈ। ਅੱਜ ਕੋਈ ਕਹਿੰਦਾ ਨਾ ਕਿਸੇ ਕੋਲ ਕਿਸੇ ਲਈ ਪੈਸੇ ਦੇਣ ਨੂੰ ਨਹੀਂ, ਨਹੀਂ, ਬੜੇ ਲੋਕ ਨੇ ਜਿਹੜੇ ਪੈਸੇ ਡੋਨੇਟ ਕਰਨਾ ਚਾਹੁੰਦੇ ਨੇ। ਉਹਨਾਂ ਚੋਂ ਇਹ ਲੋਕ ਨੇ ਜਿਹੜੇ ਆਪਣਾ ਟਾਈਮ ਵੀ ਇੱਥੇ ਦੇ ਰਹੇ ਨੇ। ਕਹਿੰਦੇ ਨਾ ਤਿੰਨ ਤਰ੍ਹਾਂ ਦੀ ਸੇਵਾ, ਤਨ, ਮਨ ਤੇ ਧਨ, ਇਹ ਤਿੰਨੋਂ ਲਾ ਰਹੇ ਨੇ। ਪਿਛਲੇ ਦੋ ਘੰਟੇ ਤੋਂ ਕੱਲੇ ਕੱਲੇ ਪੇਸ਼ੈਂਟ ਨੂੰ ਸੁਣਨਾ ਆਰਾਮ ਨਾਲ। ਔਰ ਸਾਨੂੰ ਇੰਨਾ ਕੰਫਰਟ ਜ਼ੋਨ ਹੁੰਦਾ ਨਾ ਜਦੋਂ ਕੋਈ ਡੋਨਰ ਆ ਕੇ ਇੱਥੇ ਬੈਠਦਾ, ਸਾਨੂੰ ਬੜਾ ਚੰਗਾ ਲੱਗਦਾ ਦੀਦੀ ਕਿ ਤੁਸੀਂ ਆ ਕੇ ਬੈਠੇ ਹੋ, ਕਿਉਂਕਿ ਜਿਹੜੀ ਪੇਨ ਅਸੀਂ ਇੰਨੇ ਸਾਲਾਂ ਤੋਂ ਦੇਖ ਰਹੇ ਹਾਂ ਸਾਨੂੰ ਤਾਂ ਮਹਿਸੂਸ ਹੋ ਰਹੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਆ ਕੇ ਇੱਥੇ ਦੇਖਣ, ਮਹਿਸੂਸ ਕਰਨ। ਔਰ
ਮੈਂ ਮਤਲਬ ਇਦਾਂ ਦੇ ਮਾਪੇ ਦੇਖਣਾ ਚਾਹੂੰਗੀ ਕਿ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ,
ਵਾਹਿਗੁਰੂ,
ਕਿ ਇਦਾਂ ਦੇ ਲੋਕ ਮੈਂ ਲੱਭਦੀ ਹਾਂ।
ਤੁਹਾਡਾ ਛੋਟਾ ਭਰਾ ਭੈਣੇ, ਮੈਂ ਕੋਈ ਚੱਕਰ ਹੀ ਨਹੀਂ।
ਮੇਰੇ ਬੱਚਿਆਂ ਵਰਗੇ ਐਕਚੁਅਲੀ ਤੁਸੀਂ।
ਬਿਲਕੁਲ।
um yeah, I'm really impressed ਕਿ ਇਦਾਂ ਦੇ ਲੋਕ ਦੁਨੀਆ ਤੇ ਹੈਗੇ ਆ ਤੇ ਕੰਮ ਫਾਈਨਲੀ ਇਹ ਸਟੇਜ ਤੱਕ ਅਹ, ਕੋਈ ਕਰਨ ਲਈ ਆਇਆ।
ਇਹ ਭੈਣ ਹੁਣੀ ਜਦੋਂ ਅੱਜ ਆਏ ਨੇ, ਇਹਨਾਂ ਦੀ ਪੂਰੀ ਫੈਮਿਲੀ ਆਈ ਹੋਈ ਹੈ, ਤੇ ਜਿੰਨੇ ਵੀ ਪੇਸ਼ੈਂਟ ਨੇ ਤੁਹਾਡੇ ਕੋਲ, ਕਹਿੰਦੇ ਅੱਜ ਲੋੜਮੰਦ, ਜਿਨ੍ਹਾਂ ਦੇ ਕੋਈ ਆਪਰੇਸ਼ਨ ਹੋਣ ਵਾਲਾ ਹੈ, ਕੋਈ ਪੇਸ਼ੈਂਟ ਰੁਕਿਆ ਹੋਇਆ ਤੁਹਾਡੇ ਕੋਲ ਜਿਹਦਾ ਇਲਾਜ ਨਹੀਂ ਹੋ ਰਿਹਾ, ਸਾਨੂੰ ਦੱਸੋ। ਤੇ ਅਸੀਂ ਕੁਝ ਵੀ ਨਹੀਂ ਕਰ ਰਹੇ, ਕਰਨ ਵਾਲੇ ਇਹ ਨੇ।
ਹਾਂਜੀ, ਪਲੀਜ਼।
ਔਰ ਮਤਲਬ ਮੈਂ ਇਹੀ ਹਮੇਸ਼ਾ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਦੀ ਝੋਲੀ ਭਰ ਕੇ ਰੱਖੇ, ਕਿਉਂਕਿ ਜਿੰਨਾ ਚ ਆਲਰੇਡੀ ਇਨਸਾਨੀਅਤ ਹੈ ਨਾ ਕਿਸੇ ਨੂੰ ਪੈਸੇ ਦੇਣ ਦੀ ਜਾਂ ਸੇਵਾ ਕਰਨ ਦੀ ਸਹੀ ਤਰੀਕੇ ਨਾਲ, ਮੈਂ ਚੈੱਕ ਕੱਟਣ ਦੇ ਵਿੱਚ ਜਾਂ ਆਨਲਾਈਨ ਡੋਨੇਸ਼ਨਸ ਦੇ ਵਿੱਚ ਯਕੀਨ ਘੱਟ ਰੱਖਦਾ। ਮੈਂ ਚਾਹੁੰਦਾ ਕਿ ਜਿਹੜੀ ਚੀਜ਼ ਤੁਸੀਂ ਇੱਥੇ ਬਹਿ ਕੇ ਫੀਲ ਕੀਤੀ, ਤੁਸੀਂ ਘਰੇ ਬਹਿ ਕੇ ਉਹ ਕਦੀ ਨਹੀਂ ਫੀਲ ਕਰ ਪਾਣੀ ਸੀ।
ਅਸੀਂ ਐਕਚੁਅਲੀ ਇੱਕ ਹੋਰ ਜਗ੍ਹਾ ਤੋਂ ਆਏ ਹਾਂ, ਉੱਥੇ ਸਾਨੂੰ ਰਿਸੀਵ ਨਹੀਂ ਠੀਕ ਤਰੀਕੇ ਨਾਲ ਕੀਤਾ ਗਿਆ। ਨਹੀਂ, ਇਹ ਈਗੋ ਦੀ ਪ੍ਰੋਬਲਮ ਨਹੀਂ ਹੈ, ਪਰ ਉੱਥੇ ਸਾਧਨ ਨਹੀਂ ਸੀ ਜੋ ਇੱਥੇ ਸਾਨੂੰ ਦਿਸਿਆ।
ਜੀ ਜੀ ਨਹੀਂ ਨਹੀਂ, thank you ਭੈਣੇ ਸਾਡਾ।
ਸੋ ਇਹ ਮਤਲਬ ਮੈਂ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਹਮੇਸ਼ਾ ਤੁਹਾਨੂੰ ਇਦਾਂ ਦੀ ਹਿੰਮਤ ਦੇਵੇ ਕਿ ਤੁਸੀਂ ਕਰਦੇ ਰਹੋ, ਕਿ ਬਹੁਤ ਦੁਨੀਆ ਲੋੜਮੰਦ ਹੈ, ਜਿਹੜੇ ਕਿ ਅਸੀਂ ਸੜਕਾਂ ਤੇ ਦੇਖਿਆ ਜਾਂਦੇ ਹੋਏ ਨੇ, ਇੱਕ ਮੋਟਰਸਾਈਕਲ ਤੇ ਐਕਸੀਡੈਂਟ ਹੋਇਆ ਦੇਖਿਆ, ਉਹਦਾ ਸਾਰਾ ਨੱਕ ਮੂੰਹ ਭਰਿਆ ਹੋਇਆ ਸੀਗਾ।
Thank you, thank you. ਮਾਤਾ ਜੀ, ਸੌਰੀ ਮੈਂ ਵਿੱਚ ਇੰਟਰਪਟ। ਇਹ ਨਾ ਅੱਜ ਮਾਇਆ ਦੇਣ ਆਏ ਨੇ ਸਾਰਿਆਂ ਨੂੰ। ਇਹ ਇਹਨਾਂ ਦੀ ਮਤਲਬ ਬੱਚਿਆਂ ਵਾਸਤੇ ਰਾਸ਼ਨ ਲੈਣ ਆਏ ਨੇ, ਮਤਲਬ ਤਕਰੀਬਨ ਸਿਰਫ ਤਿੰਨ ਚਾਰ ਹਜ਼ਾਰ ਰੁਪਏ ਦੀ ਹੈਲਪ ਹੈ। ਇਹ ਅੱਜ ਇੱਥੇ ਬੜੇ ਪੇਸ਼ੈਂਟਾਂ ਦੀ ਸੇਵਾ ਕਰਨ ਆਏ ਨੇ। ਇਹਨਾਂ ਦੀ ਸੇਵਾ ਕਰਕੇ ਤੁਹਾਡੇ ਘਰੇ ਕੱਲ ਰਾਸ਼ਨ ਪਹੁੰਚਣਾ। ਇਹਨਾਂ ਵਾਸਤੇ ਦੁਆ ਮੰਗੇ। ਇਹਨਾਂ ਦਾ ਪੈਰ ਗਲਿਆ ਪਿਆ ਦੇਖੋ, ਪੱਟੀ ਕਰਾਉਣ ਵਾਸਤੇ ਪੈਸੇ ਹੈ ਨਹੀਂ। ਦੇਖੋ ਕੀ ਹਾਲਾਤ ਹੋਏ ਪਏ ਨੇ। ਹੁਣ ਇਹ ਛੋਟੀਆਂ ਛੋਟੀਆਂ ਪ੍ਰੋਬਲਮ।
ਤੋਂ ਪਹਿਲਾਂ ਤਾਂ ਇਹਨਾਂ ਨੂੰ ਜੁੱਤੀ ਦੀ ਲੋੜ
ਹਾਂ,
ਬਲੋਕ ਹੋ ਗਿਆ, ਇਹ ਵੀ ਬੰਦ ਨਹੀਂ ਹੁੰਦਾ ਇੱਦਾਂ ਦਾ ਇੱਕ ਮੋਢਾ।
ਹੈ।
ਬੈਠੋ ਬੇਟਾ, ਧਿਆਨ ਨਾਲ ਬਿਠਾਓ।
ਇੰਨੀ ਠੰਡ ਦੇ ਵਿੱਚ ਬਲੱਡ ਸਰਕੂਲੇਸ਼ਨ ਨਹੀਂ ਹੈਗੀ ਇਹਨਾਂ ਦੇ।
ਤਾਂ ਇੰਨੇ ਵਿਚਾਰੇ ਜਦੋਂ ਇਦਾਂ ਦੇ ਲੋਕ ਆਉਂਦੇ ਨੇ। ਹੁਣ ਗੱਲ ਕੀ ਹੈ ਦੀਦੀ, ਇੱਥੇ ਨਾ ਫਾਈਨੈਂਸ ਦੀ ਦਿੱਕਤ ਨਹੀਂ, ਇੱਥੇ ਮੈਨੇਜਮੈਂਟ ਦੀ ਦਿੱਕਤ ਕਿ ਪੇਸ਼ੈਂਟ ਦੇ ਘਰ ਤੱਕ ਜਾਣਾ, ਕਿ ਪੇਸ਼ੈਂਟ ਨੂੰ ਜੇ ਸਪੋਜ਼ ਹੁਣ ਅੱਜ ਕਿਸੇ ਪੇਸ਼ੈਂਟ ਨੂੰ ਲੋੜ ਪੰਜ ਸੌ ਰੁਪਏ ਉਹਦਾ ਹੱਲ ਹੁੰਦਾ, ਤੁਹਾਨੂੰ ਪੰਜ ਸੌ ਰੁਪਏ ਹੀ ਦੇਣਾ, ਉਹਨੂੰ ਛੇ ਸੌ ਰੁਪਏ ਨਹੀਂ ਦੇਣਾ।
ਹਾਂ,
ਸੋ that ਜੇ ਤੁਸੀਂ ਉਹਨੂੰ ਵੱਧ ਪੈਸੇ ਦੇ ਤੇ ਉਹਦਾ ਮਿਸਯੂਜ਼ ਹੋਏਗਾ। ਡੋਨੇਸ਼ਨ ਸਹੀ ਜਗ੍ਹਾ ਜਾਣੀ, ਜਿੱਥੇ ਜਿੰਨੀ ਲੋੜ ਆ ਉਨੀ ਹੀ ਪਹੁੰਚਾਣੀ। ਜਿਵੇਂ ਕੋਈ ਆਪਰੇਸ਼ਨ ਹੁੰਦੇ ਨੇ, ਉਹ ਫ੍ਰੀ ਹੁੰਦੇ ਨੇ।
ਇਹ ਵੱਡੀ ਗੱਲ ਹੈ ਕਿ ਜੇ ਦਾਨੀ ਬਣਨਾ ਨਾ, ਫਿਰ ਵੀ ਸੋਚ ਸਮਝ ਕੇ ਬਣਨਾ, ਤਾਂ ਆਪਣੇ ਆਪ ਨੂੰ ਰੋਕ ਕੇ ਰੱਖੋ।
ਹਾਂ ਹਾਂ, ਇਮੋਸ਼ਨਸ ਨਹੀਂ ਵਿੱਚ ਲਿਆਣੇ, ਕਿਉਂਕਿ ਲੋਕ ਮੂਰਖ ਬਣਾਉਂਦੇ ਨੇ, ਪਾਗਲ ਬਣਾਉਣਗੇ ਤੁਹਾਨੂੰ, ਇੱਥੇ ਲੋੜ ਹੈ, ਇੱਥੇ ਨਹੀਂ ਲੋੜ, ਰੋਣਗੇ। ਕਦੀ ਨਹੀਂ ਜਾਣਾ ਕਿਸੇ ਦੇ।
ਮੈਂ ਦੇਖਿਆ ਤਿੰਨ ਚਾਰ ਪੇਸ਼ੈਂਟ ਪਹਿਲਾਂ ਦੇਖੇ ਬੈਠੇ ਮੈਂ ਇੱਥੇ।
ਹਾਂ
ਬਿਲਕੁਲ, ਮਤਲਬ ਜਿਹੜਾ ਸਾਧਨ ਤੁਸੀਂ ਕਰ ਰਹੇ ਹੋ, ਜਿਹੜੇ ਦਿਮਾਗ ਨਾਲ ਤੁਸੀਂ ਕਰ ਰਹੇ ਹੋ, keep it up.
ਜੀ, thank you so much ਭੈਣੇ, ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡਾ ਕਿ ਤੁਸੀਂ ਸਾਰਿਆਂ ਐਨ ਆਰ ਆਈਆਂ ਕਰਕੇ ਮੇਨ ਪੰਜਾਬ ਬਚਿਆ ਹੋਇਆ, ਕਿਉਂਕਿ ਜਿੰਨੀ ਡੋਨੇਸ਼ਨ ਐਨ ਆਰ ਆਈਜ਼ ਕਰਦੇ ਨੇ ਪੰਜਾਬ ਦੇ ਵਿੱਚ, ਸ਼ਾਇਦ ਪੰਜਾਬ ਵਾਲੇ ਜੇ ਆਪ ਇੰਨੀ ਕਰ ਲੈਣ ਤਾਂ ਕਿੱਥੇ ਦਾ ਕਿੱਥੇ।
Sir, ਕੀ ਹੈ, ਖਰਾਬੀ ਐਨ ਆਰ ਆਈਆਂ ਕਰਕੇ ਹੋਇਆ, ਜਿਹੜਾ ਗਲਤ ਉੱਥੇ ਦਾ ਪ੍ਰਚਾਰ ਕਰਦੇ ਆ ਵੀ ਉੱਥੇ ਅਸੀਂ ਇਦਾਂ ਕਮਾਉਂਦੇ ਆ ਜਾਂ ਦਿਖਾਵਾ ਕਰਦੇ ਆ, ਉਹ ਵੀ ਖਰਾਬ ਕਰਦੇ ਆ ਇੱਥੇ ਦੇ ਲੋਕਾਂ ਨੂੰ।
ਹੂੰ ਜੀ ਜੀ
ਪਰ ਸਭ ਤੋਂ ਵੱਡੀ ਇਨਸਾਨੀਅਤ ਹੈ ਜਿਹੜੀ ਕਿ ਤੁਸੀਂ ਕਰ ਰਹੇ ਹੋ।
ਜੀ, ਨਹੀਂ ਨਹੀਂ, thank you ਭੈਣੇ, ਤੁਹਾਡਾ ਆਸ਼ੀਰਵਾਦ ਹੈ ਜੀ, ਬੜਾ ਸ਼ੁਕਰ ਹੈ ਜੀ। Thank you so much, please ਬੈਠੋ ਜੀ।